ਗੁਰਦੁਆਰਾ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ,ਲੇਨੌ,ਬਰੇਸ਼ੀਆ,ਇਟਲੀ ਵਿਖੇ ਸਾਕਾ ਨਨਕਾਣਾ ਸਾਹਿਬ ਜੀ(ਪਾਕਿਸਤਾਨ) ਅਤੇ ਜੈਤੋ ਦਾ ਮੋਰਚਾ ਗੰਗਸਰ ਨੂੰ ਮੁੱਖ ਰੱਖਦਿਆਂ ਮਹਾਨ ਗੁਰਮਤਿ ਸਮਾਗਮ ਕਰਵਾਏ ਗਏ। ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਇਟਲੀ ਵੱਲੋਂ ਨਗਰ ਕੀਰਤਨ ਅਤੇ ਗੁਰੂ ਕੇ ਲੰਗਰਾਂ ਦੀ ਮਰਿਆਦਾ ਤੇ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ। ਬੀਤੇ ਦਿਨੀ ਗੁਰਦੁਆਰਾ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ,ਲੇਨੌ,ਬਰੇਸ਼ੀਆ ਵਿਖੇ ਸਾਕਾ ਨਨਕਾਣਾ ਸਾਹਿਬ ਜੀ(ਪਾਕਿਸਤਾਨ) ਅਤੇ ਜੈਤੋ ਦਾ ਮੋਰਚਾ ਗੰਗਸਰ ਨੂੰ ਮੁੱਖ ਰੱਖਦਿਆਂ ਮਹਾਨ ਗੁਰਮਤਿ ਸਮਾਗਮ ਕਰਵਾਏ ਗਏ, ਜਿਨ੍ਹਾਂ ਵਿੱਚ ਐਤਵਾਰ ਦੇ ਵਿਸ਼ੇਸ਼ ਦੀਵਾਨ ਸਜਾਏ ਗਏ, ਜਿਨ੍ਹਾਂ ਵਿੱਚ ਸਵੇਰ ਵੇਲੇ ਤੋਂ ਦੋ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ। ਉਪਰੰਤ ਦੀਵਾਨਾਂ ਦੀ ਆਰੰਭਤਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਦੇਵ ਸਿੰਘ ਵੱਲੋਂ ਕੀਰਤਨ ਦੀ ਹਾਜ਼ਰੀ ਰਾਹੀਂ ਕੀਤੀ ਗਈ। ਭਾਈ ਸਾਹਿਬ ਨੇ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਉਪਰੰਤ ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਇਟਲੀ ਵੱਲੋਂ ਨਗਰ ਕੀਰਤਨ ਅਤੇ ਗੁਰੂ ਕੇ ਲੰਗਰਾਂ ਦੀ ਮਰਿਆਦਾ ਤੇ ਵਿਸ਼ੇਸ਼ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਭਾਈ ਤਰਲੋਚਨ ਸਿੰਘ ਨੇ ਆਪਣੇ ਵਿਚਾਰ ਰੱਖੇ। ਭਾਈ ਤਰਲੋਚਨ ਸਿੰਘ ਨੇ ਇਤਿਹਾਸ ਵਿੱਚ ਉਦਾਹਰਨਾਂ ਦੇ ਕੇ ਸੰਗਤਾਂ ਨੂੰ ਗੁਰੂ ਸਾਹਿਬ ਜੀ ਵੱਲੋਂ ਚਲਾਈ ਗੁਰਮਰਿਆਦਾ ਅਨੁਸਾਰ ਲੰਗਰ ਪੰਗਤ ਵਿੱਚ ਬੈਠ ਕੇ ਛਕਣ ਤੇ ਜ਼ੋਰ ਦਿੱਤਾ, ਤਾਂ ਜੋ ਗੁਰੂ ਮਰਿਆਦਾ ਵੀ ਕਾਇਮ ਰਹਿ ਸਕੇ ਅਤੇ ਖਾਣ ਪੀਣ ਵਾਲੀਆਂ ਵਸਤੂਆਂ ਕੂੜੇ ਵਿੱਚ ਸੁੱਟ ਕੇ ਸੰਗਤ ਦੀ ਮਾਇਆ ਦਾ ਵੀ ਨੁਕਸਾਨ ਨਾ ਹੋਵੇ। ਉਪਰੰਤ ਗਿਆਨੀ ਰਜਿੰਦਰ ਸਿੰਘ ਵੱਲੋਂ ਵੀ ਨਗਰ ਕੀਰਤਨ ਅਤੇ ਲੰਗਰ ਦੀ ਮਰਿਆਦਾ ਤੇ ਕਥਾ ਵਿਚਾਰ ਰਾਹੀਂ ਆਈਆਂ ਸੰਗਤਾਂ ਨਾਲ ਸਾਂਝ ਪਾਈ ਗਈ ਕਿ ਕਿਵੇਂ ਅਸੀਂ ਗੁਰੂ ਮਰਿਆਦਾ ਤੋਂ ਦੂਰ ਹੋ ਚੁੱਕੇ ਹਾਂ, ਸਾਨੂੰ ਜ਼ਰੂਰਤ ਹੈ ਗੁਰੂ ਸਾਹਿਬ ਜੀ ਵੱਲੋਂ ਕਾਇਮ ਕੀਤੀਆਂ ਮਰਿਆਦਾਵਾਂ ਤੇ ਪਹਿਰਾ ਦੇਣ ਦੀ। ਇਸ ਤਰ੍ਹਾਂ ਅਸੀਂ ਇਟਾਲੀਅਨ ਲੋਕਾਂ ਨੂੰ ਵੀ ਇਹ ਸਮਝਾਉਣ ਵਿੱਚ ਸਫਲ ਹੋ ਸਕਦੇ ਹਾਂ ਕਿ ਜੋ ਕਿਤਾਬਾਂ ਅਸੀਂ ਉਹਨਾਂ ਨੂੰ ਵੰਡਦੇ ਹਾਂ, ਜੋ ਉਹਨਾਂ ਵਿੱਚ ਲਿਖਿਆ ਹੈ, ਅਸੀਂ ਅਸਲੀਅਤ ਵਿੱਚ ਵੀ ਉਹ ਕਰਦੇ ਹਾਂ, ਕਿਉਂਕਿ ਜਦੋਂ ਅਸੀਂ ਨਗਰ ਕੀਰਤਨ ਵਿੱਚ ਲੰਗਰ ਦੀ ਮਰਿਆਦਾ ਦੀਆਂ ਧੱਜੀਆਂ ਉਡਾਉਂਦੇ ਹਾਂ ਤਾਂ ਇਟਾਲੀਅਨ ਲੋਕਾਂ ਵੱਲੋਂ ਪੁੱਛੇ ਸਵਾਲਾਂ ਦੇ ਜਵਾਬ ਵਿੱਚ ਸਾਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਅਤੇ ਨਾਲ ਹੀ ਸਾਕਾ ਨਨਕਾਣਾ ਸਾਹਿਬ ਅਤੇ ਜੈਤੋ ਦੇ ਮੋਰਚੇ ਗੰਗਸਰ ਸਾਹਿਬ ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਸਮਾਗਮ ਪ੍ਰਥਾਈ ਗੁਰੂ ਇਤਿਹਾਸ ਅਤੇ ਸਿੱਖ ਇਤਿਹਾਸ ਕਥਾ ਰਾਹੀਂ ਸਰਵਣ ਕਰਵਾਇਆ ਗਿਆ। ਪ੍ਰਬੰਧਕ ਕਮੇਟੀ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ ਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ।
ਲੱਗਦਾ ਆ ਜਦੋਂ ਅਸੀਂ ਗੁਰੂ ਦੇ ਅੱਗੇ ਨਤਮਸਤਕ ਹੁੰਦੇ ਆ, ਗੁਰੂ ਨੂੰ ਮਿਲਣਾ, ਫਿਰ ਅਸੀਂ ਨਗਰ ਕੀਰਤਨਾਂ ਦੇ ਵਿੱਚ ਆਉਂਦੇ ਆ, ਅਸੀਂ ਸਮਾਗਮ ਕਰਨੇ ਆ, ਮਰਿਆਦਾ ਗੁਰੂ ਦੀ ਚਲਾਈਏ, ਨਾ ਕਿ ਆਪਣੀ ਆ। ਸੋ ਅਸੀਂ ਜਿੰਨੇ ਨੌਜਵਾਨ ਜਿਹੜੇ ਇਸ ਗੁਰੂ ਘਰ ਜਾਂ ਬਾਕੀ ਆਲੇ ਦੁਆਲੇ ਗੁਰੂ ਘਰਾਂ ਵਿੱਚ ਜਾ ਕੇ ਨਗਰ ਕੀਰਤਨ ਸਮਾਗਮਾਂ ਦੇ ਵਿੱਚ ਲੰਗਰ ਲਾਉਂਦੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ, ਸਮਾਪਤੀ ਤੇ ਅਸੀਂ ਬੈਠ ਕੇ ਪ੍ਰਬੰਧਕ ਵੀਰ ਜਿਹੜੇ ਲੰਗਰ ਵਾਲੇ ਸਾਰੇ ਬਹਿ ਕੇ ਆਪਾਂ ਕਿਸੇ ਵਧੀਆ ਹਾਲਤ ਦੇ ਵਿੱਚ ਲਿਖੀਏ, ਤਾਂ ਜੋ ਅਸੀਂ ਜਿਹੜਾ ਇਹ ਨਗਰ ਕੀਰਤਨ ਪਹਿਲਾ ਨਗਰ ਕੀਰਤਨ ਹੈ ਇਸ ਸਾਲ ਦਾ, ਇਸ ਨਗਰ ਕੀਰਤਨ ਨੂੰ ਇਸੇ ਕਰਕੇ ਚੁਣਿਆ ਗਿਆ ਕਿ ਇਹ ਪਹਿਲਾ ਆ, ਇੱਥੇ ਅਸੀਂ ਇੱਕ ਮਾਡਲ ਤਿਆਰ ਕਰ ਦਈਏ ਤਾਂ ਜੋ ਆਉਣ ਵਾਲੇ ਨਗਰ ਕੀਰਤਨਾਂ ਦੇ ਵਿੱਚ ਇਸੇ ਤਰ੍ਹਾਂ ਮਰਿਆਦਾ ਦੇ ਵਿੱਚ ਸਾਰੇ ਨਗਰ ਕੀਰਤਨਾਂ ਦੇ ਵਿੱਚ ਲੰਗਰ ਛਕਾਇਆ ਜਾਵੇ, ਤਾਂ ਕਿ ਲੰਗਰ ਦੀ ਵੇਸਟੇਜ ਨਾ ਹੋਵੇ। ਜਿਹੜੇ ਇਟਾਲੀਅਨ ਅਸੀਂ ਹੁਣ ਕਿਤਾਬ ਲਿਖਦੇ ਹਾਂ, ਤਕਰੀਬਨ ਸਾਨੂੰ ਬਾਰਾਂ ਸਾਲ ਹੋ ਗਏ ਕਿਤਾਬਾਂ ਲਿਖਦਿਆਂ ਨੂੰ। ਦੁੱਖ ਉਦੋਂ ਹੁੰਦਾ ਜਦੋਂ ਅਸੀਂ ਲੰਗਰ ਦੀ ਗੱਲ ਕਰਨੀ, ਅਸੀਂ ਉਹ ਲੰਗਰ ਲਿਖਣਾ ਜੋ ਗੁਰੂ ਨੇ ਸਾਨੂੰ ਦੱਸਿਆ ਹੈ। ਤੇ ਜਦੋਂ ਅਸੀਂ ਗੁਰੂ ਦੇ ਮੁਤਾਬਕ ਲੰਗਰਾਂ ਵਾਸਤੇ ਕਿਤਾਬ ਦੇ ਵਿੱਚ ਲਿਖਾਂਗੇ।
ਜਿਹੜੇ ਇਟਾਲੀਅਨ ਆਉਂਦੇ ਆ, ਉਹਨਾਂ ਕਿਤਾਬਾਂ ਨੂੰ ਪੜ੍ਹ ਕੇ ਉਹ ਇੱਕ ਗੱਲ ਹਮੇਸ਼ਾ ਕਹਿੰਦੇ ਆ, ਕਹਿੰਦੇ ਜੋ ਤੁਸੀਂ ਲਿਖਦੇ ਆ, ਜੋ ਤੁਹਾਡਾ ਗੁਰੂ ਕਹਿ ਰਿਹਾ, ਤੁਸੀਂ ਉਹੋ ਜਿਹੇ ਨਹੀਂ ਹੈਗੇ। ਕਿਉਂ? ਕਿਉਂਕਿ ਉਹਨਾਂ ਨੂੰ ਉਹ ਚੀਜ਼ ਉੱਥੇ ਦਿਸਦੀ ਨਹੀਂ। ਅਸੀਂ ਉੱਥੇ ਲੰਗਰ ਪੰਗਤ ਦੀ ਗੱਲ ਕਰਦੇ ਕਿਤਾਬ ਦੇ ਵਿੱਚ, ਉੱਥੇ ਸਾਡੇ ਸਟਾਲਾਂ ਦੇ ਉੱਤੇ ਖੋਹ ਕੇ ਖਾਣ ਡਏ ਹੁੰਦੇ ਆ। ਸੋ ਅਸੀਂ ਉਹ ਕੰਮ ਕਰੀਏ ਜੋ ਸਾਨੂੰ ਗੁਰੂ ਨੇ ਸਾਡੇ ਹੁਕਮ ਦਿੱਤਾ ਆ, ਜਿਹਦੇ ਨਾਲ ਸਾਡੇ ਗੁਰੂ ਦੀ ਪ੍ਰਸ਼ੰਸਾ ਹੋਵੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਪ੍ਰਬੰਧਕ ਕਮੇਟੀ ਦਾ, ਔਰ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਇਸ ਕਰਕੇ ਵੀ ਕਿਉਂਕਿ ਇਹਨਾਂ ਨੇ ਪਹਿਲ ਹੀ ਸਿਰਫ, ਮੈਂ ਮਾਫ ਕਰਨਾ, ਪੀਣੀ ਦੀ ਗੱਲ ਮੇਰੇ ਗੁੱਸਾ ਕਰਦੇ, ਮੈਂ ਮੈਂ ਕਹਿੰਦਾ ਅਸੀਂ ਇੱਥੇ ਪਿਕਨਿਕ ਮਨਾਉਣ ਜਾਂਦੇ ਹਾਂ। ਪਿਛਲੇ ਸਾਲਾਂ 'ਚ ਸਾਡੇ ਰਾਗੀ ਢਾਡੀ ਸਟੇਜਾਂ ਦੇ ਉੱਤੋਂ ਬੋਲਦੇ ਰਹੇ ਆ, ਕਿਰਪਾ ਕਰਕੇ ਆ ਜਾਓ, ਸੰਗਤ ਬਥੇਰਾ ਛਕ ਲਿਆ, ਆ ਜਾਓ, ਬਹਿ ਜਾਓ ਦਸ ਮਿੰਟ। ਸਾਡੇ ਵੀਹ ਬੰਦੇ ਵੀ ਸਾਡੇ ਉੱਥੇ ਪੰਡਾਲ 'ਚ ਨਹੀਂ ਹੁੰਦੇ, ਚਾਰ ਹਜ਼ਾਰ ਬੰਦਾ ਉੱਧਰ ਲੰਗਰ ਛਕਣ ਡਿਆ ਹੁੰਦਾ। ਸੋ ਜਿਹੜੇ ਇਹ ਕੋਈ ਨਵੀਂ ਅਸੀਂ ਆਪਣੇ ਵੱਲੋਂ ਕੋਈ ਚੀਜ਼ ਨਹੀਂ ਲੈ ਕੇ ਆਏ, ਅਸੀਂ ਮਰਿਆਦਾ, ਗੁਰੂ ਦੀ ਮਰਿਆਦਾ ਦੀ ਗੱਲ ਕਰਦੇ, ਵਾਸਤਾ ਇਹ ਪਾਉਂਦੇ ਆ ਵੀ ਗੁਰੂ ਦੀਆਂ ਚਲਾਈਆਂ ਮਰਿਆਦਾ ਨੂੰ ਗੁਰੂ ਦੀਆਂ ਰਹਿਣ ਦਿਓ, ਅਸੀਂ ਆਪ ਦੀਆਂ
ਬਣਾਇਆ ਜਾਂਦਾ ਹੈ ਤੇ ਉਹ ਆਪਣੀਆਂ ਮਨ ਮਰਜ਼ੀਆਂ ਕਰਦਾ, ਜਿਵੇਂ ਨਨਕਾਣਾ ਸਾਹਿਬ ਵੇਲੇ ਹੋਈਆਂ। ਮੈਂ ਗੱਲ ਤਾਂ ਕੀਤੀ ਹੈ, ਅੱਜ ਵੀ ਉਹੀ ਕੁਝ ਹੋ ਰਿਹਾ ਜਿਹੜਾ ਕੁਝ ਪਹਿਲਾਂ ਚੱਲਦਾ ਸੀ। ਤੋ ਗੁਰਮੁਖ ਪਿਆਰੇ ਦਾ ਗੁੱਟ ਫੜ ਕੇ ਮਹਾਰਾਜਾ ਰਣਜੀਤ ਸਿੰਘ ਆਖ ਦਿੱਤਾ। ਉਹ ਜਾਣ ਵੇਲੇ ਭੁਖਾਰੇ ਸੀ, ਅਰਦਾਸ ਕਰਾਉਂਦਾ ਸੀ ਕਿ ਜਿੱਤ ਮੇਰੀ ਝੋਲੀ ਪਵੇ, ਤੇ ਆਉਣ ਵੇਲੇ ਦਾਤਾ ਕਿੱਧਰੋਂ ਬਣ ਗਿਆ। ਰਾਤ ਇੱਕ ਹੁਕਮਨਾਮਾ ਆਇਆ ਸੀ, ਸੋ ਮਹੱਲਾ ਪੰਜਵਾਂ ਘਰ ਦੂਜਾ, ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ, ਮਾਧੋ ਤੁਮ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ, ਕੀਤੇ ਕੋ ਮੇਰਾ ਸਮਾਨੈ, ਕਰਨ ਹਾਰ ਤ੍ਰਿਣ ਜਾਣੈ। ਪਹਿਲਾਂ ਮੰਗਦਾ ਬੰਦਾ ਤੇ ਜਦੋਂ ਦਾਤ ਮਿਲ ਜਾਂਦੀ ਹੈ।